ਤੇ ਕੱਲ੍ਹ ਸਾਂਝੇ ਤੌਰ ਤੇ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਪ੍ਰਦਰਸ਼ਨ ਕਰੇਗੀ ਔਰ ਪੰਜਾਬ ਦੇ ਵਿਧਾਇਕਾਂ ਤੇ ਮੰਤਰੀਆਂ ਦਾ ਘਿਰਾਓ ਦੋਨਾਂ ਮੋਰਚਿਆਂ ਵੱਲੋਂ ਕੀਤਾ ਜਾਏਗਾ। 19 ਮਾਰਚ ਨੂੰ ਕਿਸਾਨਾਂ ਤੇ ਪੁਲਿਸ ਦੇ ਐਕਸ਼ਨ ਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਹੋਏਗਾ। SKM ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇਹ ਪ੍ਰਦਰਸ਼ਨ ਉਲੀਕਿਆ ਗਿਆ ਹੈ। ਯਾਨੀ ਡੱਲੇਵਾਲ ਦੀ ਜਥੇਬੰਦੀ ਔਰ ਸਰਵਨ ਸਿੰਘ ਪੰਧੇਰ ਦੀ ਜਥੇਬੰਦੀ, ਦੋਨੇ ਜਥੇਬੰਦੀਆਂ ਸਾਂਝੇ ਤੌਰ ਤੇ ਵਿਧਾਇਕਾਂ ਤੇ ਮੰਤਰੀਆਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਕਰਨਗੀਆਂ।
ਸਾਡੇ ਦੋਨੇ ਫੋਰਮਾਂ ਵੱਲੋਂ ਸੰਯੁਕਤ kisan morcha ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਮੋਰਚਾ, ਇਹ ਸਾਡੇ 31 ਦੇ ਜਿਹੜੇ ਮੰਤਰੀਆਂ ਦੇ ਘਿਰਾਓ ਦੇ ਪ੍ਰੋਗਰਾਮ ਦਿੱਤੇ ਹੋਏ ਨੇ, ਇਹ ਸਟੈਂਡ ਕਰਦੇ ਕਰਾਂਗੇ ਜਾਣੇ ਕੱਲ੍ਹ ਨੂੰ। ਤਾਂ ਜਿੱਥੇ ਵੀ ਕਿਸੇ ਦੇ ਨੇੜੇ MLA ਜਾਂ ਕਿਤੇ ਮੰਤਰੀ ਪੈਂਦਾ, ਉਹਦਾ ਜਿਹੜਾ ਜੋ ਕੁਛ ਕਰਿਆ ਆਪਣੇ ਪੰਜਾਬ ਸਰਕਾਰ ਨੇ, ਸੰਗਰੂਰ ਦੇ ਵਿੱਚ ਮੁੱਖ ਮੰਤਰੀ ਰਿਹਾਇਸ਼ ਹੈਗੀ, ਉਹਦਾ ਵੀ ਘਿਰਾਓ ਕਰਾਂਗੇ। ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਸਾਨੂੰ ਲੋੜ ਪਏ, ਅਸੀਂ ਦੋਨੇ ਫੋਰਮਾਂ ਦੇ ਆਗੂ ਉਹਨਾਂ ਦਾ ਪੂਰਾ ਘਿਰਾਓ ਕਰਕੇ ਜੋ ਕੁਝ ਕੀਤਾ ਸਾਡਾ 19 ਮਾਰਚ ਨੂੰ, ਉਹਦਾ ਹਿਸਾਬ ਕਿਤਾਬ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ।
ਤੇ ਕਣਕ ਦੀ ਖਰੀਦ ਦੇ ਲਈ ਪੰਜਾਬ ਸਰਕਾਰ ਨੂੰ 28,000 ਕਰੋੜ ਦੀ ਕੈਸ਼ ਕ੍ਰੈਡਿਟ ਲਿਮਿਟ ਮਿਲੀ ਹੈ। 1 ਅਪ੍ਰੈਲ ਤੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ। ਸਰਕਾਰ ਨੂੰ 28,000 ਕਰੋੜ ਰੁਪਏ ਦੀ CCL ਮਿਲ ਗਈ ਹੈ। ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕਣਕ ਦੀ ਖਰੀਦ ਦੀਆਂ ਤਿਆਰੀਆਂ ਮੁਕੰਮਲ ਨੇ। ਕਿਸਾਨਾਂ ਨੂੰ ਮੰਡੀਆਂ 'ਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਉਣ ਦੇਵਾਂਗੇ। ਮੰਡੀਆਂ 'ਚ ਸਾਡੀ ਪੂਰੀ ਤਿਆਰੀ ਹੈ। 24 ਘੰਟਿਆਂ ਦੇ ਅੰਦਰ ਅੰਦਰ ਕਿਸਾਨਾਂ ਦੇ ਖਾਤਿਆਂ 'ਚ ਖਰੀਦ ਦੇ ਪੈਸੇ ਟ੍ਰਾਂਸਫਰ ਹੋ ਜਾਣਗੇ ਔਰ ਹਰ ਪ੍ਰਬੰਧ ਜਿਹੜਾ ਹੈ ਉਹ ਪੁਖਤਾ ਰੂਪ 'ਚ ਕੀਤਾ ਗਿਆ ਹੈ।
ਕਿ ਪੰਜਾਬ ਦੇ ਅੰਦਰ ਜਿਹੜੀ 1 ਅਪ੍ਰੈਲ ਤੋਂ ਕਣਕ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋਣਾ, ਉਹਦੇ ਲਈ ਸਾਰੇ ਪ੍ਰਬੰਧ ਜਿਹੜੇ ਆ ਮੁਕੰਮਲ ਕਰ ਲਏ ਗਏ ਆ। ਸਾਡੇ ਕੋਲ 28,894 ਕਰੋੜ ਰੁਪਏ ਦੀ CCL cash credit limit ਜਿਹੜੀ ਆ ਉਹ ਪਹੁੰਚ ਚੁੱਕੀ ਆ ਭਾਰਤ ਸਰਕਾਰ ਵੱਲੋਂ, RBI ਵੱਲੋਂ। ਸੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਪੈਸੇ ਦੀ ਦਿੱਕਤ ਪੰਜਾਬ ਦੇ ਕਿਸਾਨ ਨੂੰ ਨਾ ਪਹਿਲੋਂ ਆਈ ਆ ਨਾ ਇਸ ਵਾਰ ਆਊਗੀ। 28,894 ਕਰੋੜ ਰੁਪਏ ਦੀ ਜਿਹੜੀ CCL ਆ ਉਹ ਸਾਨੂੰ ਜਿਹੜੀ ਆ ਪਹੁੰਚ ਚੁੱਕੀ ਆ ਪੰਜਾਬ ਸਰਕਾਰ ਦੇ ਕੋਲ। ਤੇ ਨਾਲ ਦੀ ਨਾਲ ਜਿਹੜਾ ਮੰਡੀਆਂ ਦੇ ਅੰਦਰ ਬਾਰਦਾਨਾ ਲੋੜੀਂਦਾ, ਬਾਰਦਾਨੇ ਦੇ ਮੁਕੰਮਲ ਪ੍ਰਬੰਧ ਜਿਹੜੇ ਆ, 100% ਪ੍ਰਬੰਧ ਜਿਹੜੇ ਆ ਬਾਰਦਾਨੇ ਦੇ ਉਹ ਅਸੀਂ ਕਰ ਲਏ ਆ, ਸਾਡੇ ਕੋਲ ਪਿਆ।
ਬਲਕਿ ਉਹਨੂੰ ਅਸੀਂ ਸੰਬੰਧਿਤ ਖਰੀਦ ਕੇਂਦਰਾਂ ਦੇ ਨਾਲ ਨਾਲ ਜਿੱਥੇ ਵੀ ਉਹ ਢੁਕਵੀਂ ਥਾਂ ਅਸੀਂ ਤੈਅ ਕੀਤੀ ਹੁੰਦੀ ਆ, ਉੱਥੇ ਬਾਰਦਾਨਾ ਜਿਹੜਾ ਪਹੁੰਚਾ ਦਿੱਤਾ ਗਿਆ। ਸੋ ਇਸ ਤੋਂ ਇਲਾਵਾ 1864 ਮੰਡੀਆਂ ਸਾਡੇ ਖਰੀਦ ਕੇਂਦਰ ਦੇ ਰੂਪ 'ਚ ਜਿਨ੍ਹਾਂ ਨੇ ਵਰਕਿੰਗ 'ਚ ਰਹਿਣਾ ਇਹਨਾਂ ਦਿਨਾਂ ਦੇ ਦੌਰਾਨ, ਉੱਥੇ ਵੀ ਪੂਰੀ ਤਿਆਰੀ ਹੈ। 1864 ਮੰਡੀਆਂ ਪੂਰੀ ਤਰ੍ਹਾਂ ਤਿਆਰ ਨੇ।
ਅੱਜ ਅਸੀਂ ਧੰਨਵਾਦੀ ਹਾਂ ਕੇਂਦਰ ਦੀ ਸਰਕਾਰ ਦੇ ਤੇ ਨਰਿੰਦਰ ਮੋਦੀ ਜੀ ਦੇ, ਜਿਨ੍ਹਾਂ ਨੇ ਪੰਜਾਬ ਦੇ ਕਿਸਾਨਾਂ ਦਾ ਖਿਆਲ ਰੱਖਦੇ ਹੋਏ ਜਿਹੜੀ ਸਾਡੀ ਕਣਕ ਦੀ ਫਸਲ ਆ ਰਹੀ ਹੈ, ਉਹਦੇ ਲਈ ਜਿਹੜੀ ਲਿਮਟ ਹੈ, ਕੈਸ਼ ਕ੍ਰੈਡਿਟ ਲਿਮਟ, ਉਹ 28,894 ਕਰੋੜ ਰੁਪਏ ਦੀ ਪੰਜਾਬ ਸਰਕਾਰ ਨੂੰ ਭੇਜਤੀ। ਪਹਿਲਾਂ ਹੀ ਭੇਜਤੀ ਕਿ ਕਿਸਾਨਾਂ ਦੀ ਖੱਜਲ ਖੁਆਰੀ ਨਾ ਹੋਵੇ, ਕਿਸਾਨਾਂ ਦਾ ਕੱਲਾ ਕੱਲਾ ਦਾਣਾ ਚੱਕਿਆ ਜਾਵੇ, 24 ਘੰਟੇ 'ਚ ਉਹ ਪੈਸੇ ਕਿਸਾਨਾਂ ਦੇ ਖਾਤਿਆਂ 'ਚ ਪਹੁੰਚਣ। ਸੋ ਇਹ ਹੁਣ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ। ਕੇਂਦਰ ਸਰਕਾਰ ਨੇ ਜੋ ਖਰੀਦ ਸੀਗੀ ਕਣਕ ਦੀ, ਉਹਦੇ ਲਈ ਪੈਸੇ ਭੇਜਤੇ 28,894 ਕਰੋੜ। ਹੁਣ ਤੁਸੀਂ ਆਪਦੇ ਪ੍ਰੋਪਰ ਸੁਚਾਰੂ ਢੰਗ ਦੇ ਨਾਲ ਇਹ ਖਰੀਦੀ ਕਰਾਓ, ਕਿਸਾਨਾਂ ਨੂੰ 24 ਘੰਟੇ 'ਚ ਪੇਮੈਂਟ।